ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਚੈਨਲ YouTube ਵਾਲੇ ਫਾਰਮਰ ਦੇਖ ਰਹੇ ਹੋ ਜੀ। ਗੱਲ ਕਰਨ ਜਾ ਰਹੇ ਹਾਂ ਜੀ ਪੰਜਾਬ ਦੇ ਮੌਸਮ ਦੇ ਹਾਲਾਤ, ਜਾਣੀ ਕਿ ਪਹਿਲੇ ਹਫਤੇ ਦੇ ਵਿੱਚ ਭਾਰੀ ਮੀਂਹ ਦੇ ਜੋ ਅਲਰਟ ਜਾਰੀ ਹੋਏ ਨੇ, ਉਹਨਾਂ ਦੇ ਵਿੱਚ ਕੀ ਹਾਲਾਤ ਬਣਦੇ ਹੋਏ ਦਿਖਾਈ ਦੇਣਗੇ ਪੰਜਾਬ ਦੇ ਵਿੱਚ। ਸਭ ਤੋਂ ਪਹਿਲਾਂ ਗੱਲ ਕਰਾਂਗੇ, ਕਿਉਂਕਿ ਹੁਣ ਜਿਹੜਾ ਮੌਸਮ ਹੈ ਉਹ ਅਚਾਨਕ ਬਦਲਾਅ ਕਰ ਰਿਹਾ, ਕਿਸਾਨਾਂ ਦੇ ਪੱਖ ਤੋਂ ਗੱਲ ਕਰਾਂਗੇ, ਕਿਉਂਕਿ ਪਹਿਲੇ ਹਫਤੇ ਦੇ ਵਿੱਚ ਭਾਰੀ ਮੀਂਹ ਦਾ ਅਲਰਟ ਜਾਰੀ ਹੋਇਆ ਹੈ ਅਤੇ ਜੋ ਕਿ ਲਗਭਗ ਸੱਤ ਤਰੀਕ ਤੋਂ ਲੈ ਕੇ ਨੌ ਤਰੀਕ ਦੇ ਵਿਚਕਾਰ ਹਾਲਾਤ ਵਿਗੜਦੇ ਹੋਏ ਦਿਖਾਈ ਦੇ ਰਹੇ ਨੇ। ਕਿਹੜੇ ਇਲਾਕੇ ਦੇ ਵਿੱਚ ਭਾਰੀ ਮੀਂਹ ਹੋਵੇਗਾ, ਕਿਹੜੇ ਕਿਸਾਨਾਂ ਨੂੰ ਘਬਰਾਉਣ ਦੀ ਗੱਲ ਹੈ, ਕਿਸ ਤਰੀਕੇ ਦਾ ਮੀਂਹ ਹੋਵੇਗਾ, ਸਾਰੀ ਜਾਣਕਾਰੀ ਇਸ ਵੀਡੀਓ ਦੇ ਵਿੱਚ ਸਾਂਝੀ ਕਰਾਂਗੇ, ਜ਼ਿਲ੍ਹੇ ਵਾਈਜ਼ ਦੱਸਾਂਗੇ ਅਤੇ ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ ਇਮੇਜ ਨੂੰ ਕਲੀਅਰ ਕਰ ਸਕੀਏ ਕਿ ਕਿਵੇਂ ਦਾ ਮੀਂਹ ਹੋਣ ਦੇ ਚਾਂਸ ਨੇ। ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਜਿਹੜੇ ਮੀਂਹ ਦੇ ਚਾਂਸ ਨੇ, ਇਸ ਦੇ ਨਾਲ ਜਿਹੜੇ ਜ਼ਿਲ੍ਹੇ ਪ੍ਰਭਾਵਿਤ ਹੋਣਗੇ ਉਹ ਪੱਛਮੀ ਸਰਹੱਦੀ ਇਲਾਕੇ ਪਾਕਿਸਤਾਨ ਦੇ ਨਾਲ ਲੱਗਦੇ, ਪੂਰਬੀ ਸਰਹੱਦੀ ਇਲਾਕੇ ਹਿਮਾਚਲ ਦੇ ਨਾਲ ਲੱਗਦੇ, ਉੱਤਰੀ ਹਿਮਾਚਲ ਅਤੇ ਕਸ਼ਮੀਰ, ਜੰਮੂ ਕਸ਼ਮੀਰ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਕੀ ਕੀ ਹਾਲਾਤ ਬਣਦੇ ਹੋਏ ਦਿਖਾਈ ਦੇਣਗੇ। ਸਭ ਤੋਂ ਪਹਿਲਾਂ ਗੱਲ ਕਰਾਂਗੇ ਆਪਾਂ ਪੂਰਬੀ ਅਤੇ ਪੱਛਮੀ, ਸੋਰੀ, ਪੱਛਮੀ ਇਲਾਕਿਆਂ ਦੀ। ਪੱਛਮੀ ਇਲਾਕਿਆਂ ਦੇ ਵਿੱਚ ਸਭ ਤੋਂ ਪਹਿਲਾਂ ਗੱਲ ਕੀਤੀ ਜਾਵੇ ਤਾਂ ਸੱਤ ਤਰੀਕ ਦੀ, ਤਾਂ ਮੀਂਹ ਦੇ ਵਿੱਚ ਕੋਈ ਵੱਡਾ ਸਿਸਟਮ ਨਹੀਂ ਹੈ, ਹਲਕੇ ਦਰਮਿਆਨੀ ਬੱਦਲਵਾਈ ਦੇਖਣ ਨੂੰ ਮਿਲੇਗੀ। ਇਹ ਖਾਸ ਤੌਰ 'ਤੇ ਬੱਦਲਵਾਈ ਜਿਹੜੀ ਲਗਭਗ ਰਾਤ ਸੱਤ ਕੁ ਵਜੇ ਦੇ ਸ਼ੁਰੂ ਹੁੰਦੀ ਹੁੰਦੀ ਸਵੇਰੇ ਅੱਠ ਤਰੀਕ 'ਤੇ ਲਗਭਗ ਦੁਪਹਿਰ ਤੱਕ ਬੱਦਲਵਾਈ ਬਣੇ ਰਹਿਣ ਦੇ ਜ਼ਿਆਦਾਤਰ ਚਾਂਸ ਨੇ, ਠੀਕ ਹੈ। ਫਿਰ ਜਿਹੜਾ ਮੀਂਹ ਸ਼ੁਰੂ ਹੋਵੇਗਾ ਲਗਭਗ ਅੱਠ ਤਰੀਕ ਦੇ ਨੇੜੇ ਤੇੜੇ ਹੋਣ ਦੇ ਚਾਂਸ ਨੇ, ਜਿਹਦੇ ਵਿੱਚ ਸਭ ਤੋਂ ਪਹਿਲਾਂ ਪੱਛਮੀ, ਸੋਰੀ, ਪੂਰਬੀ ਸਰਹੱਦੀ ਇਲਾਕੇ ਆਉਣਗੇ, ਜੋ ਕਿ ਹਿਮਾਚਲ ਨਾਲ ਟੱਚ ਕਰਦੇ ਨੇ ਜ਼ਿਆਦਾਤਰ। ਉਹਦੇ ਵਿੱਚ ਆਪਾਂ ਦੁਆਬੇ ਦੀ ਬੈਲਟ ਕਾਊਂਟ ਕਰਾਂਗੇ। ਇਹਦੇ ਵਿੱਚ ਸਾਨੂੰ ਸਭ ਤੋਂ ਪਹਿਲਾਂ ਗੁਰਦਾਸਪੁਰ ਤੋਂ ਲੈ ਕੇ ਰੂਪਨਗਰ ਜ਼ਿਲ੍ਹਾ ਜਿਹੜਾ ਵੀ ਹੈ, ਮੋਹਾਲੀ ਤੱਕ ਦਾ ਇਲਾਕਾ, ਇਹਦੇ ਵਿੱਚ ਜਿਹੜੇ ਮੀਂਹ ਹੋਣ ਦੇ ਚਾਂਸ ਜ਼ਿਆਦਾ ਨੇ। ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਬਲਾਚੌਰ, ਨੰਗਲ, ਸ਼੍ਰੀ ਅਨੰਦਪੁਰ ਸਾਹਿਬ, ਰੂਪਨਗਰ, ਮੋਹਾਲੀ ਦਾ ਇਲਾਕਾ ਅਤੇ ਪਟਿਆਲੇ ਦੇ ਕੁਛ ਇਲਾਕੇ, ਲੁਧਿਆਣੇ ਦੇ ਕੁਛ ਇਲਾਕੇ ਇਹਦੇ ਵਿੱਚ ਆਉਂਦੇ ਦਿਖਾਈ ਦੇਣਗੇ। ਫਿਰ ਇਹ ਬਾਅਦ ਦੁਪਹਿਰ ਮੌਸਮ ਜਿਹੜਾ ਵਿਗੜਦਾ ਹੋਇਆ ਦਿਖਾਈ ਦੇਵੇਗਾ, ਜਿਸ ਦੇ ਨਾਲ ਸਾਨੂੰ ਇਹ ਸਿਸਟਮ ਅੱਗੇ ਵੱਧਦਾ ਹੋਇਆ ਦਿਖਾਈ ਦੇਣਗੇ, ਜਿਸ ਦੇ ਨਾਲ ਸਾਨੂੰ ਸਿਸਟਮ ਜਿਹੜੇ ਅੰਮ੍ਰਿਤਸਰ ਤੋਂ ਲੈ ਕੇ ਫਾਜ਼ਿਲਕਾ ਤੱਕ, ਫਰੀਦਕੋਟ ਤੱਕ, ਪੱਟੀ, ਮੋਗਾ, ਇਹ ਸਿਸਟਮ ਇਹਦੇ ਵਿੱਚ ਆਉਂਦੇ ਦਿਖਾਈ ਦੇਣਗੇ। ਤਰਨਤਾਰਨ ਸਾਹਿਬ ਹੋ ਗਿਆ, ਬਟਾਲਾ, ਗੁਰਦਾਸਪੁਰ ਅਤੇ ਹੁਸ਼ਿਆਰਪੁਰ, ਇਹਨਾਂ ਇਲਾਕਿਆਂ ਵਿੱਚ ਲਗਾਤਾਰ ਮੀਂਹ ਦੇ ਚਾਂਸ ਅੱਠ ਤਰੀਕ ਨੂੰ ਬਣਦੇ ਹੋਏ ਦਿਖਾਈ ਦੇਣਗੇ। ਅਤੇ ਜਿਵੇਂ ਸਿਸਟਮ ਅੱਗੇ ਵਧੇਗਾ ਤਾਂ ਇੱਕ ਵਾਰੀ ਦੁਬਾਰਾ ਤੋਂ ਫਿਰ ਸਾਨੂੰ ਇੱਕ ਪੱਛਮੀ ਸਿਸਟਮ ਆਉਂਦਾ ਦਿਖਾਈ ਦੇ ਰਿਹਾ, ਜੋ ਕਿ ਦੁਬਾਰਾ ਤੋਂ ਕਵਰ ਕਰੇਗਾ ਪਾਕਿਸਤਾਨ ਦੇ ਨਾਲ ਲੱਗਦੇ ਇਲਾਕਿਆਂ ਨੂੰ। ਇਹਦੇ ਵਿੱਚ ਸਾਨੂੰ ਫਾਜ਼ਿਲਕਾ ਤੋਂ ਲੈ ਕੇ ਫਿਰ ਅੰਮ੍ਰਿਤਸਰ ਤੱਕ ਦੇ ਜਿਹੜੀ ਬੈਲਟ ਹੈ, ਇਹਦੇ ਵਿੱਚ ਸਿਸਟਮ ਦੁਬਾਰਾ ਤੋਂ ਬਣਦੇ ਹੋਏ ਦਿਖਾਈ ਦੇਣਗੇ। ਪਰ ਜ਼ਿਆਦਾਤਰ ਇਹਦੇ ਨਾਲ ਇਲਾਕਾ ਜਿਹੜਾ ਗੱਲ ਕੀਤੀ ਜਾਵੇ, ਪੰਜ ਜ਼ਿਲ੍ਹੇ ਮੇਨ ਨੇ: ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ, ਹੁਸ਼ਿਆਰਪੁਰ ਅਤੇ ਪਠਾਨਕੋਟ। ਇਹਨਾਂ ਇਲਾਕਿਆਂ ਦੇ ਵਿੱਚ ਸਭ ਤੋਂ ਜ਼ਿਆਦਾ ਮੀਂਹ ਦੇ ਚਾਂਸ ਬਣਦੇ ਹੋਏ ਦਿਖਾਈ ਦੇ ਰਹੇ ਨੇ ਅਤੇ ਇਹ ਸਿਸਟਮ ਜਿਹੜੇ ਨੇ ਇਹ ਲਗਾਤਾਰ ਬਣਦੇ ਰਹਿਣਗੇ ਟੁੱਟਵੇਂ ਰੂਪ ਦੇ ਵਿੱਚ। ਅੱਠ ਤਰੀਕ ਨੂੰ ਪੂਰਾ ਦਿਨ ਇਸ ਤਰੀਕੇ ਦੇ ਬੱਦਲਵਾਈ ਦੇ ਮੀਂਹ ਦੇ ਹਾਲਾਤ ਲਗਾਤਾਰ ਰਹਿਣਗੇ ਅਤੇ ਫਿਰ ਅੱਠ ਤਰੀਕ ਰਾਤ ਦੇ ਵੇਲੇ ਉਹ ਦੁਬਾਰਾ ਤੋਂ ਚਾਂਸ ਬਣਨਗੇ ਸਾਨੂੰ ਮਾਲਵਾ ਬੈਲਟ ਦੇ ਵਿੱਚ ਅਤੇ ਦੁਆਬੇ ਬੈਲਟ ਦੇ ਵਿੱਚ। ਮਾਲਵੇ ਬੈਲਟ ਦੇ ਵਿੱਚ ਸੰਗਰੂਰ ਦਾ ਇਲਾਕਾ, ਪਟਿਆਲੇ ਦਾ ਇਲਾਕਾ, ਥੋੜ੍ਹਾ ਬਹੁਤਾ ਲਹਿਰਾ ਗਾਗਾ, ਬਰਨਾਲੇ ਦਾ ਕੁਛ ਇਲਾਕਾ, ਧੂਰੀ, ਮਲੇਰਕੋਟਲਾ, ਇਹਨਾਂ ਇਲਾਕਿਆਂ ਨੂੰ ਇਹ ਕਵਰ ਕਰਦਾ ਹੋਇਆ, ਖੰਨੇ ਤੋਂ, ਨਾਭੇ ਤੋਂ, ਪਟਿਆਲੇ ਤੋਂ ਆਉਂਦਾ ਹੋਇਆ, ਡੇਰਾਬੱਸੀ, ਚੰਡੀਗੜ੍ਹ, ਮੋਰਿੰਡਾ, ਸਮਰਾਲਾ, ਰੂਪਨਗਰ ਅਤੇ ਗੜ੍ਹਸ਼ੰਕਰ, ਰਾਹੋਂ, ਨਵਾਂਸ਼ਹਿਰ, ਬਲਾਚੌਰ ਅਤੇ ਇਹਨਾਂ ਇਲਾਕਿਆਂ ਨੂੰ ਮੁੜ ਤੋਂ ਇਹ ਸਿਸਟਮ ਕਵਰ ਕਰੇਗਾ, ਜਿਸ ਦੇ ਨਾਲ ਆਪਾਂ ਨੂੰ ਉਮੀਦ ਹੈ ਕਿ ਇਹ ਸਿਸਟਮ ਇਸ ਤੋਂ ਬਾਅਦ ਲਗਭਗ ਰਾਤ ਅੱਠ ਨੌ ਵਜੇ ਤੋਂ ਬਾਅਦ ਅੱਠ ਤਰੀਕ ਨੂੰ ਹੌਲੀ ਹੌਲੀ ਸਾਫ਼ ਹੁੰਦਾ ਦਿਖਾਈ ਦੇਵੇਗਾ। ਪਰ ਮੁੜ ਦੁਬਾਰਾ ਤੋਂ ਇਹ ਸਿਸਟਮ ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ ਇਹਨਾਂ ਵਿੱਚ ਬਰਕਰਾਰ ਰਹਿਣਗੇ। ਅਤੇ ਨੌ ਤਰੀਕ ਦੀ ਗੱਲ ਕੀਤੀ ਜਾਵੇ ਤਾਂ ਬਾਅਦ ਦੁਪਹਿਰ ਤੱਕ ਜਾਂ ਕਹਿ ਲਈਏ ਤਾਂ ਸਿਸਟਮ ਹਲਕੇ ਦਰਮਿਆਨੇ ਠੀਕ ਠਾਕ ਰਹਿਣਗੇ, ਬੱਦਲਵਾਈ ਪੂਰੇ ਪੰਜਾਬ 'ਚ ਰਹੇਗੀ। ਉੱਤਰੀ ਪੰਜਾਬ ਦੇ ਵਿੱਚ ਗੁਰਦਾਸਪੁਰ, ਪਠਾਨਕੋਟ, ਅੰਮ੍ਰਿਤਸਰ, ਤਰਨਤਾਰਨ ਇਹਨਾਂ ਵਿੱਚ ਜ਼ਿਆਦਾ ਸੰਘਣੀ ਬੱਦਲਵਾਈ ਰਹੇਗੀ ਅਤੇ ਲਗਭਗ ਤਿੰਨ ਵਜੇ ਤੋਂ ਬਾਅਦ ਪੂਰਬੀ ਪੰਜਾਬ, ਜਿਹਦੇ ਵਿੱਚ ਰੂਪਨਗਰ ਤੋਂ ਲੈ ਕੇ ਹੁਸ਼ਿਆਰਪੁਰ, ਨਵਾਂ ਸ਼ਹਿਰ ਦਾ ਇਲਾਕਾ, ਇਹਦੇ ਵਿੱਚ ਸ਼ਾਮ ਪੰਜ ਵਜੇ ਤੱਕ ਨੌ ਤਰੀਕ ਤੱਕ ਬੱਦਲਵਾਈ ਰਹਿਣ ਦੇ ਚਾਂਸ ਨੇ ਅਤੇ ਇਹ ਉਸ ਤੋਂ ਬਾਅਦ ਸੱਤ ਵਜੇ ਦੇ ਕਰੀਬ ਮੌਸਮ ਪੰਜਾਬ ਦੇ ਵਿੱਚੋਂ ਸਾਫ਼ ਹੁੰਦਾ ਦਿਖਾਈ ਦੇਵੇਗਾ, ਜਿਸ ਤੋਂ ਕਿ ਇੱਕ ਸਿੱਟਾ ਨਿਕਲ ਰਿਹਾ ਕਿ ਖਾਸ ਤੌਰ 'ਤੇ ਸਾਨੂੰ ਅੰਮ੍ਰਿਤਸਰ ਤੋਂ ਬੈਲਟ, ਤਰਨਤਾਰਨ, ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂ ਸ਼ਹਿਰ, ਬਲਾਚੌਰ, ਰੂਪਨਗਰ, ਨੰਗਲ, ਅਨੰਦਪੁਰ ਸਾਹਿਬ ਅਤੇ ਚੰਡੀਗੜ੍ਹ ਤੱਕ ਦਾ ਇਲਾਕਾ, ਮੋਹਾਲੀ ਦਾ, ਕੁਰਾਲੀ ਦਾ, ਮੋਰਿੰਡੇ ਦਾ ਇਲਾਕਾ, ਇਹਦੇ ਵਿੱਚ ਜ਼ਿਆਦਾ ਚਾਂਸ ਨੇ ਮੀਂਹ ਦੇ ਹੋਣ ਦੇ ਅੱਠ ਤਰੀਕ ਸਵੇਰ ਤੋਂ ਲੈ ਕੇ ਨੌ ਤਰੀਕ ਸ਼ਾਮ ਤੱਕ। ਬਾਕੀ ਪੰਜਾਬ ਦੇ ਵਿੱਚ ਗੱਲ ਕੀਤੀ ਜਾਵੇ, ਟੁੱਟਵੀਂ ਬੱਦਲਬਾਈ ਦੇ ਨਾਲ ਕਿਣਮਣ ਕਣੀ ਹੋ ਸਕਦੀ ਹੈ, ਕੋਈ ਅਜਿਹੇ ਚਾਂਸ ਨਹੀਂ ਕਿ ਬਹੁਤ ਜ਼ਿਆਦਾ ਮੀਂਹ ਪਵੇਗਾ ਪੰਜਾਬ ਦੇ ਵਿੱਚ। ਜਿਹੜੇ ਤੁਹਾਨੂੰ ਇਹ ਸੱਤ ਅੱਠ ਜ਼ਿਲ੍ਹੇ ਦੱਸੇ ਨੇ, ਇਹ ਜ਼ਿਆਦਾ ਫੋਕਸ ਲੱਗ ਰਿਹਾ ਇਹਨਾਂ ਦੇ ਉੱਪਰ, ਇਹਨਾਂ ਇਲਾਕਿਆਂ ਦੇ ਵਿੱਚ ਜ਼ਿਆਦਾ ਮੀਂਹ ਦੇ ਚਾਂਸ ਨੇ। ਇਸੇ ਕਰਕੇ ਰਿਕੁਐਸਟ ਕਰ ਰਹੇ ਹਾਂ ਕਿ ਇਸ ਜ਼ਿਲ੍ਹੇ ਦੇ ਕਿਸਾਨ ਜਿਹੜੇ ਨੇ ਪਾਣੀ ਵਗੈਰਾ ਲਗਾਉਣਾ ਚਾਹੁੰਦੇ ਨੇ ਜਾਂ ਖਾਦ ਦੀ ਹੈ, ਉਹ ਸੋਚ ਸਮਝ ਕੇ ਲਗਾਓ। ਅੱਜ ਅਗਰ ਤੁਸੀਂ ਖਾਦ ਵਗੈਰਾ ਲਾ ਦਿੰਦੇ ਹੋ ਤਾਂ ਤੁਹਾਨੂੰ ਆਉਂਦੇ ਦਿਨਾਂ ਦੇ ਵਿੱਚ ਫਾਇਦਾ ਹੋ ਜਾਵੇਗਾ। ਪਾਣੀ ਨਹੀਂ ਵੀ ਲਗਾਉਂਦੇ, ਤੁਸੀਂ ਰੁਕ ਕੇ ਪਾਣੀ ਲਗਾ ਸਕਦੇ ਹੋ। ਅਗਰ ਤੁਸੀਂ ਪਹਿਲਾਂ ਪਾਣੀ ਲਗਾ ਦੋਗੇ, ਫਿਰ ਮੀਂਹ ਪਵੇਗਾ, ਫਿਰ ਔਖਾ ਹੋ ਜਾਵੇਗਾ। ਤੁਸੀਂ ਇੱਕ ਦੋ ਦਿਨ ਵੇਟ ਕਰ ਲਓ, ਅੱਠ ਤਰੀਕ ਨੌ ਤਰੀਕ ਲੰਘ ਲੈਣ ਦਿਓ, ਉਸ ਹਿਸਾਬ ਨਾਲ ਪਾਣੀ ਦੀ ਆਪਣੀ ਜਿਹੜੀ ਲਗਾਉਣ ਦੀ ਤੁਸੀਂ ਜਿਹੜੀ ਵਿਉਂਤਬੰਦੀ ਕਰਨੀ ਹੈ, ਉਸ ਹਿਸਾਬ ਨਾਲ ਆਪਣਾ ਪਲਾਨ ਬਣਾ ਲਿਓ, ਤਾਂ ਕਿ ਕਿਸਾਨਾਂ ਦਾ ਕੋਈ ਵੱਡਾ ਨੁਕਸਾਨ ਨਾ ਹੋਵੇ। ਕੋਈ ਝੋਨੇ ਦੇ ਵਿੱਚ ਕਾਫੀ ਜ਼ਿਆਦਾ ਨੁਕਸਾਨ ਸਾਡੇ ਕਿਸਾਨ ਵੀਰਾਂ ਦਾ ਹੋ ਚੁੱਕਿਆ, ਝੋਨੇ ਨੇ ਕਾਫੀ ਜ਼ਿਆਦਾ ਮਾਰ ਮਾਰੀ ਹੈ, ਕਾਟ ਵੀ ਕੱਟੀ ਗਈ ਹੈ, ਉੱਪਰ ਸਾਨੂੰ ਡੀ ਏ ਪੀ ਮਹਿੰਗੀ ਮਿਲੀ ਹੈ, ਯੂਰੀਆ ਮਹਿੰਗਾ ਮਿਲ ਰਿਹਾ। ਅਜਿਹੇ ਦੇ ਵਿੱਚ ਝਾੜ ਘੱਟ ਸਕਦਾ। ਅਗਰ ਤੁਸੀਂ ਅਗੇਤਾ ਪਾਣੀ ਲਗਾ ਦੋਗੇ ਅਤੇ ਦੁਬਾਰਾ ਤੋਂ ਪਾਣੀ ਮੀਂਹ ਦੇ ਨਾਲ ਫਿਰ ਖੜ੍ਹ ਜਾਂਦਾ ਹੈ ਤਾਂ ਝਾੜ ਕਾਫੀ ਜ਼ਿਆਦਾ ਘੱਟ ਜਾਵੇਗਾ, ਪੰਜ ਤੋਂ ਸੱਤ ਕੁਆਂਟਲ ਝਾੜ ਘਟਣ ਦੇ ਚਾਂਸ ਬਣ ਜਾਣਗੇ। ਅਜਿਹੇ ਦੇ ਵਿੱਚ ਵੇਟ ਕਰ ਲਓ ਨੌ ਤਰੀਕ ਤੱਕ ਦੇ ਮੌਸਮ ਦੀ, ਮੌਸਮ ਠੀਕ ਹੋਣ ਤੋਂ ਬਾਅਦ ਦੇਖ ਲਿਓ। ਅਤੇ ਅਗਲੇ ਜਿਹੜੇ ਸਿਸਟਮ ਰਹਿਣਗੇ ਉਹ ਫਿਲਹਾਲ ਉਹਨਾਂ ਦੇ ਵਿੱਚ ਸਮਾਂ ਹੈ, ਹਜੇ ਕੋਈ ਵੱਡੇ ਸਿਸਟਮ ਫਿਲਹਾਲ ਬਣਦੇ ਦਿਖਾਈ ਨਹੀਂ ਦੇ ਰਹੇ। ਅਜਿਹਾ ਜ਼ਰੂਰ ਦੱਸਿਆ ਗਿਆ ਕਿ ਪ ਚੌਦਾਂ ਪੰਦਰਾਂ ਤਰੀਕ ਤੋਂ ਬਾਅਦ ਸਿਸਟਮ ਆਉਣਗੇ, ਪਰ ਉਹਨਾਂ ਦੀ ਹਜੇ ਕੋਈ ਮੌਸਮ ਵਿਭਾਗ ਵੱਲੋਂ ਵੀ ਪੁਸ਼ਟੀ ਨਹੀਂ ਕੀਤੀ ਗਈ। ਅਤੇ ਅਜਿਹੇ ਦੇ ਵਿੱਚ ਜਿਹੜੇ ਸਿਸਟਮ ਨੇ ਉਹ ਲਗਭਗ ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ ਤਰੀਕ ਤੋਂ ਬਾਅਦ ਹੀ ਦਿਖਾਈ ਦੇਣਗੇ, ਜੋ ਕਿ ਹਜੇ ਕਾਫੀ ਲੰਬਾ ਸਮਾਂ ਬਚ ਜਾਂਦਾ ਹੈ। ਅਜਿਹੇ ਦੇ ਵਿੱਚ ਅਗਰ ਪਾਣੀ ਵੀ ਲੱਗ ਜਾਂਦਾ, ਦੁਬਾਰਾ ਤੋਂ ਧੁੱਪ ਲੱਗਣ ਦੇ ਨਾਲ ਮੌਸਮ ਠੀਕ ਹੋ ਜਾਵੇਗਾ, ਕਿਉਂਕਿ ਠੰਡ ਵੀ ਵਧੇਗੀ ਮੀਂਹ ਪੈਣ ਦੇ ਨਾਲ, ਤਾਪਮਾਨ ਵੀਹ ਡਿਗਰੀ ਤੋਂ ਥੱਲੇ ਆਉਣਗੇ। ਅਜਿਹੇ ਦੇ ਵਿੱਚ ਤੁਸੀਂ ਅਗਰ ਪਾਣੀ ਲਗਾ ਦੋਗੇ ਤਾਂ ਫਿਰ ਮੁੜ ਕੇ ਤੁਹਾਡੇ ਖੇਤਾਂ ਦੇ ਵਿੱਚ ਪਾਣੀ ਦੇ ਬਾਅਦ ਅਗਰ ਮੀਂਹ ਦਾ ਪਾਣੀ ਖੜ੍ਹਾ ਹੁੰਦਾ ਹੈ ਤਾਂ ਬੱਤ ਆਉਣੀ, ਬੱਤਰ ਆਉਣਾ ਬਹੁਤ ਜ਼ਿਆਦਾ ਮੁਸ਼ਕਿਲ ਹੋ ਜਾਵੇਗਾ। ਇਸੇ ਕਰਕੇ ਰਿਕੁਐਸਟ ਕਰ ਰਹੇ ਹਾਂ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਬਣੇ ਰਹੋ ਚੈਨਲ YouTube ਵਾਲੇ ਫਾਰਮਰ ਤੇ।
ਅਗਲੀ ਜਾਣਕਾਰੀ ਲੈ ਕੇ ਜਲਦ ਹਾਜ਼ਰ ਹੁੰਦੇ ਹਾਂ। ਧੰਨਵਾਦ ਸਾਰੇ ਦਰਸ਼ਕ ਵੀਰਾਂ ਦਾ।